ਹਾਂਜੀ ਬਾਈ ਜੀ, ਕਿਵੇਂ ਹੋ ਸਾਰੇ? ਅੱਜ ਹੋ ਗਿਆ ਦਿਨ ਐਤਵਾਰ ਤੇ ਟਾਈਮ ਹੋ ਗਿਆ ਦਸ ਵੱਜ ਗਏ ਆ ਤੇ ਅੱਜ ਆਪਾਂ ਕੰਮ ਸਟਾਰਟ ਕਰਿਆ ਆ। ਫਿਲਹਾਲ ਆਪਾਂ ਕੋਈ ਰਾਈਡ ਨਹੀਂ ਲਾਈ ਹੈਗੀ ਤੇ ਕਿਆ ਨਾਮ ਹੈ, indrive ਤੇ ਅੱਜ ਆਪਾਂ ਕੰਮ ਕਰੂੰਗੇ, Uber ਤੇ ਵੀ ਕਰੂੰਗੇ ਥੋੜ੍ਹਾ ਬਹੁਤਾ, ਪਰ indrive ਤੇ ਕਰੂੰਗੇ ਕਿਉਂਕਿ indrive ਤੇ ਅੱਜ ਆਪਣੇ ਕੋਲ target ਆਇਆ ਹੋਇਆ ਆ ਛੱਬੀ ਰਾਈਡਾਂ ਦਾ ਜੀ, ਜਿਹਦੇ ਬਾਰਾਂ ਆਪਾਂ ਲਾਤੀਆਂ, ਅੱਜ ਲਾਸਟ ਦਿਨ ਹੈ, ਚੌਦਾਂ ਲਾਣੀਆਂ ਆ। ਅੱਜ ਆਪਾਂ ਸਾਰਾ ਦਿਨ ਕੰਮ ਕਰਨਾ। ਸੀ ਐਨ ਜੀ ਹਲੇ ਫਿਲਹਾਲ ਪਵਾਉਣੀ ਹੈ। ਜਿਹੜਾ ਰਿਆਤ ਬਾਹਰਾ ਕਾਲਜ ਆ, ਆਪਣੇ ਬੈਕ ਸਾਈਡ ਆ ਕਾਲਜ ਆ ਰਿਆਤ ਬਾਹਰਾ, ਇੱਥੇ ਖੜ੍ਹੇ ਆ ਤੇ ਰਾਈਡ ਫਿਲਹਾਲ ਕੋਈ ਪੈ ਨਹੀਂ ਰਹੀ ਹੈਗੀ। ਇੱਥੇ ਦਿਖਦਾ ਨਹੀਂ ਇੰਨਾ ਵਧੀਆ ਨਾ। ਤੇ indrive ਤੇ ਰਾਈਡਾਂ ਹੈਗੀਆਂ। ਚੱਕਰ ਗਿਆ ਕਿ ਆ ਹੈਗੀ ਇੱਕ ਖਾਲਸਾ ਜਿਮ, ਇਹ ਹੈਗੀ ਪੰਜ ਕਿਲੋਮੀਟਰ ਦੂਰ ਦੀ। ਹੂੰ ਹੂੰ ਆਹ ਪਈ ਹੈ ਲੈ, ਇੱਕੀ ਕਿਲੋਮੀਟਰ ਜਾਣਾ ਤੋਂ ਬਾਨਵੇਂ, ਛੱਡ, ਛੋਟੀ ਰਾਈਡ ਆ ਵੀ। ਪਹਿਲੀ ਰਾਈਡ ਪਈ ਆਪਾਂ ਨੂੰ, ਇਹ ਵੀ ਖਰੜ ਤੋਂ ਹੀ ਪਈ ਹੈ, ਪਰ ਇਹ ਦੋ ਤਿੰਨ ਤਿੰਨ ਕੁ ਕਿਲੋਮੀਟਰ ਦੀ ਹੈ। ਇਹ ਸਿਰਫ ਇਹ ਸਿਰਫ ਸੌ ਰੁਪਏ ਦੀ ਰਾਈਡ ਹੈ। ਖਰੜ ਤੋਂ ਹੀ ਚੱਕਣੀ ਤੇ ਖਾਨਪੁਰ ਲਾ ਦੇਣੀ ਹੈ। ਹਲੇ ਕੋਈ ਵਧੀਆ ਰਾਈਡ ਪਈ ਨਹੀਂ ਹੈਗੀ ਜਿਹਦੇ ਨਾਲ ਲੱਗੇ ਵੀ ਹਾਂ ਯਾਰ ਚੱਲ ਪਿਆ ਕੰਮ ਹੁਣ। ਬਾਕੀ ਤੁਸੀਂ ਖਰੜ ਦਾ ਮਾਹੌਲ ਦੇਖ ਲਓ, ਕਿਸੇ ਟਾਈਮ ਉਰੇ ਪਾਣੀ ਓ ਪਾਣੀ ਖੜਾ ਹੁੰਦਾ ਤਾ ਤੇ ਹੁਣ ਉਰੇ ਵਧੀਆ ਕੰਮ ਕਰਤਾ ਵਾ। ਮਸਾਂ ਇਹ ਜੱਬ ਨਿਬੜਿਆ ਇਹ, ਮੀਂਹ ਪੈਂਦੇ ਜੇ ਤੇਰਾ ਬੁਰਾ ਹਾਲ ਹੋ ਜਾਂਦਾ ਤਾ, ਪਰ ਹੁਣ ਉਰੇ ਕਰਤਾ ਪਾਣੀ ਦਾ ਨਿਕਾਸ। ਇੱਕ ਰਾਈਡ ਆਪਾਂ ਲਾਤੀ ਹੈ। ਰਾਈਡ ਹੀ ਲਾਈ ਯਾਰ, ਬਸ ਉਹ ਖਰੜ ਪੁਲ ਤੋਂ ਪਹਿਲਾਂ ਇੱਕ ਸਾਈਡ ਤੋਂ ਚੱਕੇ, ਦੂਜੀ ਸਾਈਡ ਤਾਰ ਤੇ ਦੋ ਕਿਲੋਮੀਟਰ ਦੀ ਬਸ ਐਂ ਘੁੰਮ ਕੇ ਅੱਗੇ ਉੱਪਰ ਨੂੰ ਰਾਈਡ ਕੰਪਲੀਟ ਕਰਤੀ ਆਪਾਂ। ਹੁਣ ਆਪਾਂ ਦੂਜੀ ਰਾਈਡ ਪੈ ਰਹੀ ਹੈ, ਦੇਖਦੇ ਆ ਜੋ ਚੱਕਦਾ ਕਿ ਨਹੀਂ ਚੱਕਦਾ ਬੰਦਾ। ਦੂਜੀ ਰਾਈਡ ਆਪਾਂ ਨੂੰ ਮਿਲ ਗਈ ਹੈ, ਉਹ ਮਿਲੀ ਆਪਾਂ ਨੂੰ ਅਮਾਇਰਾ ਗ੍ਰੀਨ ਚੋਂ ਤੇ ਉਹਨਾਂ ਨੂੰ ਆਪਾਂ ਛੱਡਣਾ ਆ ਬਲੌਂਗੀ ਵਾਲੀ ਸਾਈਡ। ਤੇ ਹੁਣ ਆਪਾਂ ਨੂੰ ਉੱਪਰ ਨੂੰ ਘੁੰਮ ਕੇ ਆਉਣਾ ਪੈਣਾ ਆ। ਆਹ ਦੇਖੋ, ਅੱਧਾ ਕੁ ਕਿਲੋਮੀਟਰ ਹੋਰ ਉੱਪਰ ਨੂੰ ਘੁੰਮਣਾ ਪੈਣਾ ਆ ਤੇ ਫਿਰ ਆਪਾਂ ਅਮਾਇਰਾ ਗ੍ਰੀਨ ਪਹੁੰਚ ਜੂਗੇ। ਚੱਕਰ ਕਿਆ ਹੈ ਕਿ ਪਹਿਲਾਂ ਤਾਂ ਇੱਥੇ ਨਹੀਂ ਕੋਈ ਕੱਟ ਹੁੰਦਾ ਤਾ ਸੱਜੀ ਸਾਈਡ ਨੂੰ, ਜਿੱਥੇ ਆਹ ਲਿਖਿਆ ਵਾ ਨਾ ਸਬਵੇ ਵਗੈਰਾ ਬਣਿਆ ਵਾ, ਇੱਥੇ ਪਹਿਲਾਂ ਕੱਟ ਹੁੰਦਾ ਤਾ ਇੱਕ, ਇੱਥੇ ਨੂੰ ਰਸਤਾ ਕੱਟ ਜਾਂਦਾ ਤਾ ਤੇ ਬੰਦਾ ਈਜ਼ੀਲੀ ਪਹੁੰਚ ਜਾਂਦਾ ਤਾ। ਪਰ ਗੱਲ ਇਹ ਹੋ ਜਾਂਦੀ ਕਿ ਫਿਰ ਜਾਮ ਬੜਾ ਲੱਗਦਾ ਤਾ, ਜਾਮ ਲੱਗਣੇ ਕਰਕੇ ਤਾਂ ਕਰਕੇ ਉਰੇ ਹੁਣ ਹਾਈਵੇ ਹੈ ਤੇ ਜਾਮ ਲੱਗ ਜਾਂਦਾ ਤਾ, ਤਾਂ ਕਰਕੇ ਫਿਰ ਇਹ ਬੰਦ ਕਰਤਾ ਇਹਨਾਂ ਨੂੰ।
ਤੇ ਹੁਣ ਆਪਾਂ ਨੂੰ ਉੱਪਰ ਨੂੰ ਘੁੰਮਣਾ ਪੈਣਾ। ਆਹ ਤਾਂ ਉਹ ਰਸਤਾ ਜਿਹੜਾ ਬੰਦ ਕਰਿਆ ਹੋਣਾ ਇਹਨਾਂ ਨੇ। ਤੇ ਇੱਧਰ ਆ ਜਾਂਦਾ ਅਮਾਇਰਾ ਗ੍ਰੀਨਸ। ਨਹੀਂ ਆਪਾਂ ਨੇ ਇੱਥੇ ਨਿਕਲ ਕੇ ਪਹੁੰਚ ਜਾਣਾ ਤਾਂ, ਤੇ ਤਾਂ ਕਰਕੇ ਫਿਰ ਹੁਣ ਉੱਪਰ ਨੂੰ ਘੁੰਮਣਾ ਪੈਣਾ ਆਪਾਂ ਨੂੰ। ਇੱਧਰ ਹੀ ਬੜਾ ਕੁਝ ਖੁੱਲ ਗਿਆ ਉਰੇ ਯਾਰ, ਇਹ ਤਾਂ ਮਿੰਟ ਇਹ ਤਾਂ ਦੇਖਦੇ ਦੇਖਦੇ ਖੁੱਲ ਗਿਆ ਯਾਰ ਨਾ। ਆਪਣਾ ਡੇਲੀ ਦਾ ਰੂਟ ਹੈ ਇੱਥੇ ਨਿਕਲਣੇ ਦਾ, ਪਤਾ ਹੀ ਨਹੀਂ ਉਹਨਾਂ ਨੇ ਕਦ ਖਤਮ ਕਰਤਾ। ਤੇ ਇੱਧਰ ਵੀ ਪਤਾ ਨੀ ਬਣ ਕੇ ਤਿਆਰ ਹੋ ਗਿਆ ਸੌਦਾ ਪਾਣੀ। ਹੁਣ ਜਿਹੜਾ ਉੱਧਰਲੀ ਸਾਈਡ ਜਾਣ ਦਾ ਰਸਤਾ ਹੈ ਨਾ, ਫਿਰ ਆਹ ਘੁੰਮ ਕੇ ਜਾਣਾ ਪੈਂਦਾ ਐਡੀ ਦੂਰ ਨੂੰ। ਕੰਪਲੀਟ ਕਰਤੀ ਆਪਾਂ ਜਿਹੜੀ ਖਰੜ ਤੋਂ ਚੱਕੀ ਸੀਗੀ, ਉਹ ਆਪਾਂ ਦਾਊਂ ਸਾਹਿਬ ਆ ਕੇ ਕੰਪਲੀਟ ਕਰੀ ਹੈ। ਤੇ ਅੱਜ sunday ਵਾਲਾ ਦਿਨ ਹੈ, ਤਾਂ ਕਰਕੇ ਹੋਇਆ ਭੀੜ ਹੈ ਥੋੜੀ ਬਹੁਤੀ ਕਰਾਂ। ਤੇ ਹੁਣ ਆਪਾਂ ਸੀ ਐਨ ਜੀ ਪਵਾਉਣ ਆਏ ਆ, ਟੈਂਕੀ ਕਰਾ ਲੈਣੀ ਆਪਾਂ ਨੇ ਫੁੱਲ ਪੂਰੀ, ਫਿਰ ਆਪਾਂ ਨੇ ਜਾਣਾ ਆ ਉਬਰ ਦੀ ਰਾਈਡ ਚੱਕ ਕੇ। ਹੁਣ ਚੱਕਤੀਆਂ ਜਿਹੜੀ ਰਾਈਡ ਆਪਾਂ ਉਬਰ ਤੋਂ ਚੱਕੀ ਸੀ ਨਾ ਜਲਵਾਯੂ ਟਾਵਰ ਤੋਂ, ਜਦ ਆਪਾਂ ਦਾਊਂ ਸਾਹਿਬ ਦੀ ਰਾਈਡ ਕੰਪਲੀਟ ਕਰਕੇ ਆਏ ਤੇ ਉਹਨਾਂ ਨਾਲ ਰਾਈਡ ਬੁੱਕ ਕਰੀ ਤੇ ਉਸ ਤੋਂ ਬਾਅਦ ਆਪਣਾ ਸਿੱਧਾ ਉਰੇ ਲੈ ਕੇ ਆਏ ਨਵੇਂ ਗਰਾਊਂਡ ਦੀ ਬੈਕ ਸਾਈਡ। ਇੱਕ ਨਾ ਇਹ ਉਰੇ ਫੈਸਟੀਵਲ ਹੋ ਰਿਹਾ ਘੋੜਿਆਂ ਦਾ, ਬਹੁਤ ਗੱਡੀਆਂ ਖੜੀਆਂ, ਘੋੜੇ ਬੜੇ ਆਏ ਉਰੇ। ਬਾਅਦ ਚ ਉਹਨਾਂ ਦੀ ਵੀਡੀਓ ਬਣਾਵਾਂਗੇ ਆਪਾਂ। ਤੇ ਬੰਦੇ ਆਏ ਸੀਗੇ ਬਾਹਰੋਂ ਉਹ, ਤੇ ਉਹ ਕਹਿੰਦੇ ਬਾਈ ਅੱਜ ਸਾਰਾ ਦਿਨ ਸਾਡੇ ਨਾਲ ਹੀ ਰਹਿ, ਤੇ ਤਾਂ ਕਰਕੇ ਉਰੇ ਉਹਨਾਂ ਨੂੰ ਆਪਾਂ ਡਰੋਪ ਕਰਿਆ ਆ। ਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਬਾਈਕ ਲੈ ਕੇ ਉਹਨਾਂ ਨੂੰ। ਫਿਲਹਾਲ ਆਪਾਂ ਉਰੇ ਦੇਖਦੇ ਆਪਾਂ ਵੀ ਦੇਖਦੇ ਹਾਂ ਘੋੜਿਆਂ ਦਾ ਕਿਆ ਹਿਸਾਬ ਕਿਤਾਬ ਆ, ਕਿਹੜਾ ਪ੍ਰੋਗਰਾਮ ਆ ਘੋੜਿਆਂ ਦਾ, ਨਾਲੇ ਵੀਡੀਓ ਵਗੈਰਾ ਬਣਾਉਂਦੇ ਆ। ਫੇਰ ਨਿਕਲਦੇ ਉਰੇ ਤੋਂ, ਦੇਖਦੇ ਕਿੰਨਾ ਕੁ ਟਾਈਮ ਲੱਗਦਾ ਘੋੜਿਆਂ ਦਾ।
ਇਹ ਤਾਂ ਹਿਸਾਬ ਕਿਤਾਬ ਸਾਰਾ ਹੀ ਹੈ।
ਹਾਂਜੀ
ਉਧਰ ਥੱਲੇ ਰੱਖਿਆ ਹੋਇਆ ਹੱਥ ਦਾ।
ਸ਼ਨ
ਉਹ ਦੇਖੋ, ਉਹ ਗਰਮ ਗਰਮ ਆ ਉਹ। ਹੈਂ?
ਹਾਈ
ਉਹ ਗਰਮ ਆ।
ਅੱਛਾ ਉਹ ਵਾਲਾ
ਹੋਰ ਲੱਤਾਂ ਹੀ ਮਾਰਦਾ ਭੈਣ ਦਾ ਮਾੜਾ ਉਹਦਾ ਰਗੜ ਦੂ ਜਿਹੜਾ ਮਾੜਾ।
ਜਿਹੜੀਆਂ ਸਵਾਰੀ ਆਪਾਂ ਲੈ ਕੇ ਆਏ ਤੇ ਨਾ, ਆਹ ਵਾਲਾ ਮੇਲਾ ਦੇਖਣ ਆਏ ਉਹ ਘੋੜਿਆਂ ਦਾ।
ਜਿਹੜੇ ਰੱਖਦੇ ਉਹਨੂੰ ਹੀ ਪਤਾ ਹੋਊਗਾ ਬਈ।
ਹਾਂਜੀ।
ਜਿਹੜਾ ਰੱਖਦਾ ਉਹਨੂੰ ਹੀ ਪਤਾ ਨਾ, ਆਪਾਂ ਨੂੰ ਕੀ ਪਤਾ।
ਹਾਂ ਜੀ।
ਤਾਂ ਤੁਸੀਂ ਰਜਿਸਟ੍ਰੇਸ਼ਨ ਕਰਾ ਲਓ ਜੀ। ਸਾਡੇ ਵੈਟਰਨਰੀ ਦੀ ਟੀਮ ਪਹੁੰਚ ਚੁੱਕੀ ਹੈ ਜੀ।
ਆਹ ਘੋੜੀ ਹੈ ਜਿਹੜੀ ਜਿੱਤੀ ਹੈ ਕਹਿੰਦੇ ਹੁਣ।
Animal husbandry from Mohali.
ਇਹ ਜਿਹੜਾ ਸ਼ੋਅ ਕਰਾਇਆ ਗਿਆ ਨਾ, ਕਹਿੰਦੇ ਸਰਕਾਰੀ ਸ਼ੋਅ ਹੈ, ਗਵਰਨਮੈਂਟ ਵੱਲੋਂ ਕਰਾਇਆ ਗਿਆ ਇਹ।
ਬਹੁਤ ਵਧੀਆ ਤਰੀਕੇ ਨਾਲ ਜੱਜਮੈਂਟ ਹੋ ਰਹੀ ਹੈ।
ਤੇ।
ਪਹਿਲਾ ਪਾਰਟਿਸਪੈਂਟ ਰਿੰਗ ਦੇ ਵਿੱਚ ਐਂਟਰ ਹੋਣ ਲੱਗਿਆ ਜੀ, ਸ਼ੋਅ ਨੰਬਰ ਬਿਆਲੀ। ਕਲੈਪਿੰਗ ਜ਼ਰੂਰ ਕਰ ਦਿਓ ਜੀ। ਸਟੈਲੀਅਨ ਨੁਕਰਾ ਕੈਟੇਗਰੀ। ਹਾਂਜੀ ਜੀ, ਸ਼ੋਅ ਨੰਬਰ ਤਰਤਾਲੀ, ਸ਼ੋਅ ਨੰਬਰ ਤਰਤਾਲੀ, ਘੋੜੇ ਦਾ ਨਾਂ ਜੀ ਫਤਿਹ, ਰਿੰਗ ਚੈੱਕ ਦੇ ਲਈ। ਬਹੁਤ ਚੰਗੀ ਗੱਲ ਹੈ ਜੀ, ਪਾਰਟਿਸਪੈਂਟ ਆਪਣੇ ਆਪ ਹੀ ਆ ਗਏ। ਓਨਰ ਨੇ ਜੀ ਸਿਮਰਨਜੀਤ ਸਿੰਘ ਜੀ। ਸੋ ਪਹਿਲਾ ਨੁਕਰਾ ਘੋੜਾ ਰਿੰਗ ਦੇ ਵਿੱਚ ਐਂਟਰ ਕਰ ਚੁੱਕਿਆ ਜੀ। ਘੋੜੇ ਦਾ ਨਾਂ ਕਾਕਾ। ਕਾਕਾ ਆਪਾਂ ਕੱਲ੍ਹ ਦੇ ਦੇਖ ਰਹੇ ਹਾਂ ਵੀ ਬਹੁਤ ਹੀ ਖੂਬਸੂਰਤ ਵਛੇਰੀਆਂ ਦੇ, ਵਛੇਰਿਆਂ ਦੇ, ਘੋੜਿਆਂ ਦੇ, ਘੋੜੀਆਂ ਦੇ ਨਾਮ ਬਹੁਤ ਪਿਆਰ ਨਾਲ ਰੱਖੇ ਹੋਏ ਆ। ਜਿਵੇਂ ਲੋਕ ਆਪਣੇ ਬੱਚਿਆਂ ਦੇ ਨਾਂ ਰੱਖਦੇ ਆ, ਉਵੇਂ ਇਹਨਾਂ ਐਨੀਮਲਸ ਦੇ, ਹਾਰਸ ਲਵਰਸ ਨੇ ਰੱਖੇ ਹੋਏ ਆ ਬਹੁਤ ਹੀ ਪਿਆਰੇ ਪਿਆਰੇ। ਕਾਕਾ, ਜਿਵੇਂ ਛੋਟਾ ਬੱਚਾ ਜੰਮਦਾ ਹੁੰਦਾ ਸੀ ਪਹਿਲਾਂ ਆਪਾਂ ਕਾਕਾ ਹੀ ਕਹਿੰਦੇ ਹੁੰਦੇ ਸੀ, ਉਸ ਹਿਸਾਬ ਦਾ ਫਿਰ ਇਸ ਵਛੇਰੇ ਦਾ ਨਾਂ ਕਾਕਾ ਜੀ ਰੱਖਿਆ ਹੋਇਆ। ਬਹੁਤ ਹੀ ਖੂਬਸੂਰਤ ਵਛੇਰਾ ਘੋੜਾ। ਤੇ ਘੋੜਿਆਂ ਦਾ ਰਿੰਗ ਸਟਾਰਟ ਹੋ ਚੁੱਕਿਆ ਜੀ। ਸਾਡੇ ਜੱਜ ਸਾਹਿਬਾਨ ਬਾਈ ਜੀ, ਦੋ ਤੋਂ ਵੱਧ ਘੋੜੇ ਨੇ ਨਾ ਲੈ ਕੇ ਅਗਰੈਸਿਵ ਹੁੰਦੇ ਆ। ਸ਼ੋਅ ਨੰਬਰ ਤਰਤਾਲੀ, ਤੁਸੀਂ ਇਸ ਸਾਈਡ ਲੈ ਆਓ ਘੋੜੇ ਨੂੰ, ਕਿਉਂਕਿ ਸਾਹਨ ਨੇ ਇੱਕ ਦੂਜੇ ਨੂੰ ਦੇਖ ਕੇ ਗੁੱਸਾ ਕਰ ਜਾਂਦੇ ਆ।